The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
13 ਨਵੰਬਰ 2025 ਦਿਨ ਵੀਰਵਾਰ, ਨਾਨਕਸ਼ਾਹੀ ਸੰਮਤ 557, ਕੱਤਕ ਮਹੀਨੇ ਦੀ 27 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਵੈਨਕੂਵਰ, ਕੋਕਿਟਲਮ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਵਾਈਟ ਰੌਕ ਬੀਚ ਦੇ ਉੱਤੇ ਗੇੜੀ, ਜਦੋਂ ਕਿ ਸਰੀ ਸ਼ਹਿਰ ਦੇ ਵਿੱਚ ਫਿਰੌਤੀਆਂ ਅਤੇ ਗੋਲੀਆਂ ਚੱਲ ਰਹੀਆਂ ਤੇ ਇੱਧਰ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। Canada ਦੀ ਖੁਫੀਆ ਏਜੰਸੀ ਸੀਸਸ ਦੇ ਡਾਇਰੈਕਟਰ ਨੇ ਕਿਹਨਾਂ ਚਾਰ ਮੁਲਕਾਂ ਤੋਂ ਖਤਰਾ ਦੱਸਿਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਫਿਰ ਗੱਲ ਕਰਾਂਗੇ ਅਮਰੀਕਾ ਦੀ, ਜਿੱਥੇ ਸ਼ਟ ਡਾਊਨ ਖਤਮ ਹੋ ਗਿਆ, ਐਪਸਟਾਈਨ ਫਾਈਲਜ਼ ਜਿਹੜੀਆਂ ਆ ਉਹ ਜਨਤਕ ਹੋ ਚੁੱਕੀਆਂ ਤੇ ਇਹਨਾਂ ਦੇ ਵਿੱਚ ਜਿਹੜਾ ਟਰੰਪ ਦੇ ਨਾਲ ਨਾਲ ਭਾਜਪਾ ਦੇ ਆਗੂ ਹਰਦੀਪ ਪੁਰੀ ਦਾ ਨਾਮ ਵੀ ਆ ਰਿਹਾ ਜੀ। ਤੇ ਆਰਐਸਐਸ ਨੇ ਅਮਰੀਕਾ ਦੇ ਵਿੱਚ ਲੌਬੀ ਕਰਨ ਲਈ ਇੱਕ ਫਰਮ ਵਲ ਪਾ ਕੇ ਹਾਇਰ ਕੀਤੀ ਆ, ਉਹ ਭਾਂਡਾ ਭੱਜ ਗਿਆ। ਤੇ ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ, Canada ਦੇ ਸ਼ਹਿਰ ਸਰੀ ਤੋਂ, ਜਿਹਨੂੰ ਐਕਸ਼ਨ ਸਿਟੀ ਵਜੋਂ ਜਾਣਿਆ ਜਾਂਦਾ ਤੇ ਅੱਜ ਕੱਲ੍ਹ ਫਿਰੌਤੀਆਂ ਦੀ ਰਾਜਧਾਨੀ ਬਣਿਆ ਹੋਇਆ। ਪ੍ਰਧਾਨ ਮੰਤਰੀ ਮਾਰਕ ਕਾਰਨੀ ਇਸ ਸ਼ਹਿਰ ਪਹੁੰਚੇ ਹੋਏ ਸਨ। ਵਾਈਟ ਰੌਕ ਬੀਚ ਦੀ ਵਰ੍ਹਦੇ ਮੀਂਹ ਦੇ ਵਿੱਚ ਗੇੜੀ ਦੇ ਕੇ ਮੁੜ ਗਏ ਆ, ਪਰ ਇੰਨਾ ਨਹੀਂ ਸਰਿਆ ਕਿ ਇੱਥੇ ਦੇ ਲੋਕਾਂ ਨੂੰ ਜੋ ਪਰੇਸ਼ਾਨੀ ਆਈ ਹੋਈ ਆ ਉਹਦੇ ਬਾਰੇ ਚਾਰ ਅੱਖਰ ਬੋਲ ਜਾਣ ਜਾਂ ਉਹਦੇ ਵਾਸਤੇ ਘੱਟੋ ਘੱਟ ਕੁਝ ਕਰਨ ਦਾ ਭਰੋਸਾ ਹੀ ਦਵਾ ਜਾਣ। Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵਾਈਟ ਰੌਕ ਪੀਅਰ ਦੇ ਉੱਤੇ ਗੇੜੀ ਦੇ ਕੇ ਗਏ ਆ, ਫੋਟੋਆਂ ਖਿਚਾ ਕੇ ਗਏ ਆ ਤੇ ਉੱਥੋਂ ਥੋੜ੍ਹੀ ਹੀ ਦੂਰ ਗੋਲੀਆਂ ਚੱਲ ਰਹੀਆਂ ਸੀਗੀਆਂ। ਜਦੋਂ ਉਹ ਇੱਥੋਂ ਮੁੜੇ ਆ ਤਾਂ ਉੱਥੋਂ ਕੁਝ ਘੰਟਿਆਂ ਬਾਅਦ ਹੀ 170 ਸਟਰੀਟ ਅਤੇ 32 ਐਵਨਿਊ ਦੇ ਲਾਗੇ ਮੌਜੂਦ Punjabi ਕਾਰੋਬਾਰੀ ਦੇ ਘਰ ਤੇ ਦੂਜੀ ਵਾਰ ਗੋਲੀਆਂ ਚੱਲੀਆਂ। ਪਹਿਲੀ ਵਾਰੀ ਗੋਲੀਆਂ ਸ਼ਨੀਵਾਰ ਨੂੰ, ਇਸੇ ਲੰਘੇ ਸ਼ਨੀਵਾਰ ਨੂੰ ਤਕਰੀਬਨ ਸਵੇਰੇ 8:45 ਵਜੇ ਦਿਨ ਦਿਹਾੜੇ ਚਲਾਈਆਂ ਗਈਆਂ ਸੀ। ਇੱਕ ਵਿਅਕਤੀ ਇਸ ਮਾਮਲੇ ਵਿੱਚ ਜ਼ਖਮੀ ਹੋਇਆ ਸੀਗਾ ਤੇ ਹੁਣ ਜਿਹੜੀ ਦੂਜੀ ਵਾਰੀ ਗੋਲੀਬਾਰੀ ਕੀਤੀ ਗਈ ਹੈ ਉਹ ਕੱਲ੍ਹ ਸ਼ਾਮ ਤਕਰੀਬਨ 7:30 ਵਜੇ ਕੀਤੀ ਗਈ ਹੈ ਤੇ ਪੁਲਿਸ ਦਾ ਕਹਿਣਾ ਕਿ ਇਹਦੇ ਵਿੱਚ ਕੋਈ ਵੀ ਜਣਾ ਜ਼ਖਮੀ ਨਹੀਂ ਹੋਇਆ। ਪਰ ਅਜਿਹੀਆਂ ਘਟਨਾਵਾਂ ਨੇ ਸਰੀ ਤੋਂ ਲੈ ਕੇ ਬਰੈਂਪਟਨ ਤੱਕ Punjabi ਕਾਰੋਬਾਰੀ ਜਿਹੜੇ ਆ ਉਹ ਦਹਿਲਾਏ ਪਏ ਆ। ਸਮਝ ਨਹੀਂ ਆ ਰਹੀ ਉਹਨਾਂ ਨੂੰ ਵੀ ਅਸੀਂ ਕਰੀਏ ਕੀ। ਆਹ ਤੁਸੀਂ ਪਿੱਛੇ ਮੈਪ ਦੇਖ ਰਹੇ ਆ, ਇਹ ਜਿਹੜਾ ਥੱਲੇ ਵਾਲਾ ਕਾਰਨਰ ਆ ਜਿੱਥੇ ਕਾਰਨੀ ਸਪੌਟ ਲਿਖਿਆ ਹੋਇਆ, ਇਹ ਵਾਈਟ ਰੌਕ ਪੀਅਰ ਹੈ ਜਿੱਥੇ ਕਿ ਕਾਰਨੀ ਫੋਟੋ ਖਿਚਾ ਕੇ ਗਏ ਆ ਤੇ ਦੂਜੇ ਪਾਸੇ ਸ਼ੂਟਿੰਗ ਸਪੌਟ ਆ। ਸੋ ਬਹੁਤ ਲਾਗੇ ਸੀਗਾ ਇਹ ਏਰੀਆ ਜਿੱਥੇ ਕਾਰਨੀ ਹੁਣੀ ਫੋਟੋਆਂ ਖਿਚਾ ਕੇ ਗਏ ਆ ਤੇ ਦੂਜੇ ਪਾਸੇ ਘਰ ਦੇ ਉੱਤੇ ਲਗਾਤਾਰ ਗੋਲੀਆਂ ਚੱਲ ਰਹੀਆਂ ਸਨ। ਸੋ ਇੱਥੋਂ ਚਾਹੀਦਾ ਤਾਂ ਇਹ ਸੀਗਾ ਕਿ ਸਾਡੇ ਸਰੀ ਦੇ ਐਮਪੀਜ਼ ਪ੍ਰਧਾਨ ਮੰਤਰੀ ਕਾਰਨੀ ਤੱਕ ਪਹੁੰਚ ਕਰਦੇ, ਇੱਕ ਪ੍ਰੈਸ ਕਾਨਫਰੰਸ ਕਰਵਾਉਂਦੇ ਕਿ ਜੇਕਰ ਇਹਨਾਂ ਨੇ ਆਪ ਗੱਲ ਨਹੀਂ ਕਰਨੀ ਤਾਂ ਘੱਟੋ ਘੱਟ ਮੀਡੀਆ ਨੂੰ ਲਿਜਾ ਕੇ ਮੂਹਰੇ ਮਾਰਕ ਕਾਰਨੀ ਦੇ ਬਿਠਾ ਦਿਓ ਤਾਂ ਕਿ ਮੀਡੀਆ ਸਵਾਲ ਕਰ ਸਕੇ ਵੀ ਜੀ ਜਿਹੜੇ ਸਰੀ ਦੇ ਲੋਕ ਨੇ, ਬਰੈਂਪਟਨ ਦੇ ਲੋਕ ਨੇ, ਐਬਸਫੋਰਡ ਦੇ ਲੋਕ ਆ, ਵੀ ਕੀ ਇਹ ਟੈਕਸ ਨਹੀਂ ਭਰਦੇ ਹੈਗੇ ਜਾਂ ਇਹ ਬੰਦਿਆਂ 'ਚ ਨਹੀਂ ਆਉਂਦੇ, ਇਹਨਾਂ ਦੀ ਕਿਸੇ ਗਿਣਤੀ ਨਹੀਂ ਹੁੰਦੀ ਵੀ ਇੱਥੇ ਲਗਾਤਾਰ ਬੰਦੇ ਮਾਰੇ ਜਾ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਧਮਕੀਆਂ ਆ ਰਹੀਆਂ, ਸਰਕਾਰ ਕੁਝ ਕਰ ਨਹੀਂ ਰਹੀ ਹੈਗੀ। ਸੋ ਪ੍ਰੈਸ ਕਾਨਫਰੰਸ ਨਹੀਂ ਕਰਾਈ ਗਈ, ਨਹੀਂ ਤਾਂ ਫਿਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੋਂ ਸਵਾਲ ਹੋਣੇ ਸੀਗੇ ਤੇ ਨਾ ਹੀ ਉਹਨਾਂ ਨੇ ਖੁਦ ਇਸ ਮਸਲੇ ਦੇ ਉੱਤੇ ਕੋਈ ਗੱਲ ਕੀਤੀ ਆ। ਹਾਲਾਂਕਿ ਸਰੀ ਆਏ ਸੀਗੇ ਤਾਂ ਉਹਨਾਂ ਨੂੰ ਇਸ ਮਸਲੇ ਉੱਤੇ ਗੱਲ ਕਰਨੀ ਬਣਦੀ ਸੀ। ਲੋਕ ਤਵੱਕੋ ਰੱਖਦੇ ਸੀਗੇ ਕਿ ਇਸ ਮਸਲੇ ਨੂੰ ਵੱਡੇ ਪੱਧਰ ਤੇ ਜਿਹੜਾ ਆ ਕਿਸੇ ਤਰੀਕੇ ਦੇ ਨਾਲ ਹੱਲ ਕਰਨਾ ਚਾਹੀਦਾ ਆ। ਹੁਣ ਸਾਡੇ ਜਿਹੜੇ ਲੋਕ ਨੇ, ਐਮਪੀ ਵੀ ਬਣੇ ਹੋਏ ਆ, ਐਮਐਲਏ ਵੀ ਬਣੇ ਹੋਏ ਆ, ਪ੍ਰਧਾਨ ਮੰਤਰੀ ਦਫ਼ਤਰ ਦੇ ਵਿੱਚ ਸਲਾਹਕਾਰ ਵੀ ਆ, ਮੁੱਖ ਮੰਤਰੀ ਦਫ਼ਤਰ ਵਿੱਚ ਵੀ ਸਲਾਹਕਾਰ ਆ, ਪਰ ਫਿਰ ਵੀ ਪਤਾ ਨਹੀਂ ਲੋਕਾਂ ਦੀ ਜਿਹੜੀ ਦੁੱਖ ਦੀ ਆਵਾਜ਼ ਆ ਉਹ ਮੁੱਖ ਮੰਤਰੀ ਦਫ਼ਤਰ ਜਾਂ ਪ੍ਰਧਾਨ ਮੰਤਰੀ ਦਫ਼ਤਰ ਤੱਕ ਪਹੁੰਚ ਨਹੀਂ ਰਹੀ। ਨਹੀਂ ਤਾਂ ਇਹ ਨਾ ਹੁੰਦਾ ਕਿ ਜੇਕਰ ਇਹ ਦਫ਼ਤਰ ਤੱਕ ਗੱਲ ਪਹੁੰਚੀ ਹੁੰਦੀ ਤੇ ਪ੍ਰਧਾਨ ਮੰਤਰੀ ਸਰੀ ਆ ਕੇ ਬਿਨਾਂ ਕੁਝ ਬੋਲਿਆਂ ਮੁੜ ਜਾਂਦੇ। ਸੋ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਦਿੱਲੀ ਵਿੱਚ ਹੋਏ ਬੰਬ ਧਮਾਕਿਆਂ ਬਾਰੇ ਤੱਕ ਟਵੀਟ ਕੀਤਾ ਕਿ ਬਹੁਤ ਮਾੜਾ ਕੰਮ ਹੋਇਆ, ਵਾਕਿਆ ਕਰਨਾ ਵੀ ਜਾਇਜ਼ ਆ, ਬਹੁਤ ਮਾੜਾ ਕੰਮ ਹੋਇਆ। ਪਰ ਕੀ ਸਰੀ ਦੇ ਵਿੱਚ ਜੋ ਫਿਰੌਤੀਆਂ ਮੰਗੀਆਂ ਜਾ ਰਹੀਆਂ, ਐਬਸਫੋਰਡ 'ਚ ਬੰਦੇ ਮਾਰੇ ਜਾ ਰਹੇ ਆ, ਬਰੈਂਪਟਨ ਦੇ ਵਿੱਚ ਲੋਕਾਂ ਦੀਆਂ ਦੁਕਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਜਾ ਰਹੀਆਂ, ਇਹਦੇ ਬਾਰੇ ਕੋਈ ਟਵੀਟ ਕਰਦਿਆਂ ਜਾਂ ਗੱਲ ਕਰਦਿਆਂ ਮਾਰਕ ਕਾਰਨੀ ਦੇ ਕੋਲ ਸਮਾਂ ਹੈ ਨਹੀਂਗਾ?
ਜਾਂ ਉਹਨਾਂ ਦੀ ਕੋਈ ਇੱਛਾ ਸ਼ਕਤੀ ਹੈ ਨਹੀਂ ਗੀ? ਸੋ ਇਹ ਸਵਾਲ ਜ਼ਰੂਰ ਕਰਨੇ ਬਣਦੇ ਆ। ਸੋ ਕੱਲ੍ਹ ਸਰੀ ਆਏ ਮਾਰਕ ਕਾਰਨੀ ਜਿਹੜੀਆਂ ਤਸਵੀਰਾਂ ਖਿਚਾ ਕੇ ਮੁੜ ਗਏ ਤੇ ਦੂਜੇ ਪਾਸੇ ਜਿਹੜੀਆਂ ਗੋਲੀਆਂ ਚੱਲਦੀਆਂ ਰਹੀਆਂ। ਸੋ ਇਹ ਗੰਭੀਰ ਮਸਲਾ ਨਜ਼ਰਅੰਦਾਜ਼ ਕਿਉਂ ਕੀਤਾ ਗਿਆ? ਕੀ ਸਾਡੇ ਐਮਪੀ ਇਹ ਗੱਲ ਪ੍ਰਧਾਨ ਮੰਤਰੀ ਤੱਕ ਪਹੁੰਚਾ ਨਹੀਂ ਰਹੇ? ਇਹ ਸਵਾਲ ਜਿਹੜੇ ਲੋਕਾਂ ਦੇ ਮਨਾਂ ਵਿੱਚ ਆ ਰਹੇ ਆ ਕਿ ਇਸ ਮਸਲੇ ਦੇ ਉੱਤੇ ਗੱਲ ਕਰਨੀ ਜ਼ਰੂਰੀ ਸੀ ਜਾਂ ਬੀਚ ਦੀਆਂ ਗੇੜੀਆਂ ਜ਼ਿਆਦਾ ਜ਼ਰੂਰੀ ਸਨ? ਹੁਣ ਤੁਸੀਂ ਇਹ ਦੇਖੋ ਵੀ ਮਾਰਕ ਕਾਰਨੀ ਜਦੋਂ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਲੀਡਰ ਚੁਣੇ ਜਾਣੇ ਸੀਗੇ ਤੇ ਇੱਕ ਲੀਡਰਸ਼ਿਪ ਰੇਸ ਚੱਲ ਰਹੀ ਸੀਗੀ, ਤੇ ਉਸ ਵੇਲੇ ਹਾਲਾਤ ਇਹ ਸੀਗੇ ਕਿ ਸਾਡੇ ਸਰੀ ਦੇ ਐਮਪੀ ਜਿਹੜੇ ਨੇ ਲੋਕਾਂ ਦੇ ਘਰ ਘਰ ਲੈ ਕੇ ਉਹਨਾਂ ਨੂੰ ਤੁਰੇ ਫਿਰਦੇ ਸੀਗੇ, ਉਹਨਾਂ ਦੇ ਵਾਸਤੇ ਤੇ ਹਾਲਾਂ 'ਚ ਫੰਡ ਰੇਜ਼ ਕੀਤੇ ਜਾ ਰਹੇ ਸੀਗੇ। ਸੋ ਅੱਜ ਜਦੋਂ ਉਹੀ ਲੋਕ ਜਿਹੜੇ ਫੰਡ ਰੇਜ਼ ਕਰਦੇ ਆ, ਜਿਹੜੇ ਇਹਨਾਂ ਨੂੰ ਮਦਦ ਦਿੰਦੇ ਰਹੇ ਆ, ਉਹਨਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ, ਉਹਨਾਂ ਨੂੰ ਧਮਕੀਆਂ ਆ ਰਹੀਆਂ, ਤੇ ਅੱਜ ਸਾਡੇ ਐਮਪੀ ਪ੍ਰਧਾਨ ਮੰਤਰੀ ਨੂੰ ਲੈ ਕੇ ਉਹਨਾਂ ਦੇ ਕੋਲ ਕਿਉਂ ਨਹੀਂ ਜਾ ਰਹੇ ਵੀ ਅਸੀਂ ਤੁਹਾਡੇ ਰਾਖੇ ਹੈਗੇ ਆ, ਅਸੀਂ ਤੁਹਾਡੇ ਲਈ ਕੁਛ ਨਾ ਕੁਛ ਕਰਾਂਗੇ? ਤੇ ਜਦੋਂ ਗਾਹਾਂ ਨੂੰ ਇਲੈਕਸ਼ਨ ਆ ਜਾਣੀਆਂ, ਫਿਰ ਇਹਨਾਂ ਨੇ ਪ੍ਰਧਾਨ ਮੰਤਰੀ ਕਾਰਨੀ ਨੂੰ ਲੈ ਕੇ ਦਰ ਦਰ ਤੇ ਘੁੰਮਣਾ ਆ ਵੀ ਹੁਣ ਇਲੈਕਸ਼ਨਸ ਆ ਗਈਆਂ, ਸਾਡੀ ਹੈਲਪ ਕਰੋ। ਲੋਕ ਬੜੇ ਭੁੱਲਣਹਾਰ ਆ, ਜਲਦੀ ਭੁੱਲ ਜਾਂਦੇ ਆ। ਸੋ ਜੇਕਰ ਲੋਕ ਜਵਾਬਦੇਹ ਬਣਾਉਣ ਤਾਂ ਪ੍ਰਧਾਨ ਮੰਤਰੀ ਦਫ਼ਤਰ ਤੱਕ ਗੱਲ ਜ਼ਰੂਰ ਜਾ ਸਕਦੀ ਆ, ਪਰ ਗੱਲ ਉਹੀ ਆ ਕਿ ਜਿਹਦੇ ਗੋਲੀਆਂ ਚੱਲ ਜਾਂਦੀਆਂ, ਜਿਹਨੂੰ ਧਮਕੀ ਆ ਜਾਂਦੀ ਆ, ਉਹੀ ਰੰਡੀ ਰੋਣਾ ਰੋਂਦਾ ਆ। ਬਾਕੀਆਂ ਨੂੰ ਤਾਂ ਇੱਦਾਂ ਲੱਗਦਾ ਵੀ ਕੋਈ ਗੱਲ ਇਹ ਹੈ ਨਹੀਂ ਗੀ, ਰੌਲਾ ਹੀ ਕੋਈ ਨਹੀਂ ਹੈਗਾ, ਸਾਰਾ ਕੁਝ ਸਹੀ ਆ। ਸੋ ਇਹਦੇ ਕਰਕੇ ਸਾਰੀ ਕਮਿਊਨਿਟੀ ਸਫਰ ਕਰ ਰਹੀ ਆ, ਪਰ ਜਿਹੜਾ ਆ ਸਿਆਸਤਦਾਨ ਜਿਹੜੇ ਨੇ ਉਹ ਚੁੱਪ ਕਰਕੇ ਇਸ ਵੇਲੇ ਤਮਾਸ਼ਾ ਦੇਖ ਰਹੇ ਆ। ਹੁਣ ਅੱਕੇ ਹੋਏ ਲੋਕ ਜਿਹੜੇ ਆ ਉਹ ਆਪਣੇ ਹੱਥੀਂ ਕੁਝ ਨਾ ਕੁਝ ਕਰਨ ਨੂੰ ਸੋਚ ਰਹੇ ਆ। ਕੋਈ ਕਹਿ ਰਿਹਾ ਵੀ ਆਪਾਂ ਜਿਹੜਾ ਮੁੱਖ ਮੰਤਰੀ ਦਾ ਦਫ਼ਤਰ ਘੇਰ ਲਈਏ, ਕੋਈ ਐਮਪੀ ਦੇ ਦਫ਼ਤਰ ਘੇਰਨ ਦੀ ਗੱਲ ਕਰ ਰਿਹਾ, ਤੇ ਕਈ ਤਾਂ ਇੱਥੋਂ ਤੱਕ ਸਲਾਹ ਬਣਾਈ ਬੈਠੇ ਆ ਵੀ ਹੋਰ ਨਹੀਂ ਤਾਂ ਹਾਈਵੇ 1 ਦੇ ਦੋਨੇ ਪਾਸੇ ਘੇਰ ਲਓ, ਉੱਥੇ ਜਾਮ ਲਾ ਕੇ ਬਹਿ ਜਾਓ, ਸ਼ਾਇਦ ਤਾਂ ਸਾਡੀ ਕਿਤੇ ਸੁਣਵਾਈ ਹੋ ਸਕਦੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸੀਸਸ ਦੀ, ਸੀਸਸ ਦੇ ਹੈੱਡ ਦੀ, Canada ਦੀ ਖੁਫੀਆ ਏਜੰਸੀ ਜਿਹੜੀ ਕਿ ਉਹਦੇ ਨੈਸ਼ਨਲ ਸਿਕਿਉਰਿਟੀ ਚੈਲੰਜਸ ਬਾਰੇ ਗੱਲ ਕੀਤੀ ਜਾ ਰਹੀ ਸੀ ਉਹਨਾਂ ਵੱਲੋਂ। ਜਿਹੜੇ ਉਹਨਾਂ ਦੇ ਡਾਇਰੈਕਟਰ ਨੇ ਡੈਨ ਰੋਜਰਸ, ਉਹ ਇੱਕ ਸਭਾ ਨੂੰ ਸੰਬੋਧਨ ਕਰ ਰਹੇ ਸੀਗੇ। ਸਾਲ ਬਾਅਦ ਉਹਨਾਂ ਦੀ ਇੱਕ ਸਪੀਚ ਹੁੰਦੀ ਹੈ ਜਿਹਦੇ ਵਿੱਚ ਉਹ ਮੁਲਾਂਕਣ ਕਰਦੇ ਆ ਕਿ ਅਗਲੇ ਸਾਲ ਦੇ ਵਿੱਚ ਜਾਂ ਅਗਲੇ ਸਮੇਂ ਦੇ ਵਿੱਚ ਸਾਡੇ ਮੂਹਰੇ ਕਿਹੜੀਆਂ-ਕਿਹੜੀਆਂ ਚੁਣੌਤੀਆਂ ਖੜ੍ਹੀਆਂ। ਸੋ ਉਹਨਾਂ ਨੇ ਇਹਦੇ ਵਿੱਚ ਕਿਹਾ ਕਿ ਚੀਨ, ਰੂਸ, ਭਾਰਤ ਅਤੇ ਈਰਾਨ ਚਾਰ ਮੁਲਕ ਅਜਿਹੇ ਨੇ ਜੋ ਸਾਡੇ ਵਾਸਤੇ ਚੁਣੌਤੀਆਂ ਖੜ੍ਹੀਆਂ ਕਰ ਰਹੇ ਆ ਤੇ Canada ਦੇ ਵਾਸਤੇ ਖਤਰਾ ਬਣੇ ਹੋਏ ਆ। ਸੋ ਇੱਕ ਪਾਸੇ ਅਨੀਤਾ ਆਨੰਦ ਅਤੇ ਸਾਡੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਜ਼ੋਰ ਲੱਗਾ ਹੋਇਆ ਵੀ ਭਾਰਤ ਨਾਲ ਅਸੀਂ ਸੰਬੰਧ ਸੁਧਾਰਨੇ ਆ, ਤੇ ਦੂਜੇ ਪਾਸੇ ਜਿਹੜਾ ਜੀ ਉਹ ਖੁਫੀਆ ਏਜੰਸੀ ਸੀਸਸ ਦੇ ਮੁਖੀ ਕਹਿ ਰਹੇ ਆ ਕਿ ਭਾਰਤ ਸਮੇਤ ਜਿਹੜੇ ਬਾਕੀ ਚਾਰ ਮੁਲਕ ਨੇ ਇਹ Canada ਦੇ ਵਾਸਤੇ ਖਤਰਾ ਬਣੇ ਹੋਏ ਆ। ਸੋ ਇਹ ਲੱਗ ਰਿਹਾ ਕਿ ਪਬਲਿਕ ਸੇਫਟੀ ਨੂੰ ਬਿਲਕੁਲ ਅਣਗੌਲ ਕੇ ਇਹ ਜਿਹੜਾ ਇੱਕ ਵਪਾਰ ਕੀਤਾ ਜਾ ਰਿਹਾ ਆ, ਜਿਹਦੇ ਤੋਂ ਖੁਫੀਆ ਏਜੰਸੀ ਦੇ ਲੀਡਰ ਜਿਹੜੇ ਨੇ ਉਹ ਵੀ ਦੁਖੀ ਆ ਤੇ ਉਹਨਾਂ ਨੂੰ ਵੀ ਅੱਜ ਇਹ ਗੱਲ ਕਹਿਣੀ ਪਈ ਆ। ਸੋ ਡੈਨ ਰੋਜਰਸ ਜਿਹੜੇ ਆ ਉਹਨਾਂ ਨੇ ਇਹ ਕਿਹਾ ਕਿ ਸੂਹੀਆ ਕਾਰਵਾਈਆਂ, ਜਾਸੂਸੀ ਕਾਰਵਾਈਆਂ ਤੋਂ ਇਲਾਵਾ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਆ ਉਹ Canada ਦੇ ਇਹ ਜਿਹੜੇ ਦੁਸ਼ਮਣ ਚਾਰ ਮੁਲਕ ਨੇ ਇਹ ਕਰ ਰਹੇ ਆ। ਐਡਵਰਸਰੀਜ਼ ਲਫ਼ਜ਼ ਜਿਹੜਾ ਉਹਨਾਂ ਨੇ ਵਰਤ ਰਿਹਾ ਹੈਗਾ ਜੀ। ਭਾਰਤ ਦੇ ਮਾਮਲੇ ਵਿੱਚ ਵਿਸ਼ੇਸ਼ ਤੌਰ ਤੇ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਮੁਲਕਾਂ ਨੂੰ Canada ਸਮਝਦਾ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਯਾਨੀ ਕਿ ਬਾਹਰੋਂ ਬਹਿ ਕੇ ਧੱਕੇਸ਼ਾਹੀ ਕਰਨ ਵਾਸਤੇ Canada ਦੀ ਧਰਤੀ ਨੂੰ ਚੁਣ ਰਹੇ ਆ, ਉਹਦੇ ਵਿੱਚੋਂ ਕਹਿੰਦੇ ਭਾਰਤ ਅਸੀਂ ਸ਼ਾਮਲ ਕਹਿੰਦੇ ਆ। ਇਹਦੇ ਵਿੱਚ ਲੋਕਾਂ ਦੇ ਉੱਤੇ ਧੱਕੇਸ਼ਾਹੀ ਕੀਤੀ ਜਾ ਰਹੀ ਆ। ਜਿਹੜੇ ਲੋਕ ਕਿਸੇ ਸੱਭਿਆਚਾਰਕ ਜਾਂ ਕਿਸੇ ਵਿਸ਼ੇਸ਼ ਰੰਗ ਵਾਲੇ ਆ ਜਾਂ ਕਿਸੇ ਖਾਸ ਰਿਲੀਜੀਅਸ ਗਰੁੱਪ ਨਾਲ ਜੁੜੇ ਹੋਏ ਆ, ਉਹਨਾਂ ਦੇ ਉੱਤੇ, ਉਹਨਾਂ ਦੇ ਕਾਰਕੁਨਾਂ ਦੇ ਉੱਤੇ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਕਹਿਰ ਵਰਤਾਇਆ ਜਾ ਰਿਹਾ ਆ। ਸੋ ਡੈਨ ਰੋਜਰ, ਜਿਹੜੇ ਕਿ ਡਿਪਟੀ ਨੈਸ਼ਨਲ ਸਿਕਿਉਰਿਟੀ ਤੇ ਇੰਟੈਲੀਜੈਂਸ ਐਡਵਾਈਜ਼ਰ ਵੀ ਰਹੇ ਆ, ਉਹ ਕਹਿੰਦੇ ਵੀ ਜਿਸ ਹਿਸਾਬ ਦੇ ਨਾਲ ਦੁਨੀਆ ਬਦਲ ਰਹੀ ਆ, ਦੁਨੀਆ ਦੇ ਵਿੱਚ ਚੁਣੌਤੀਆਂ ਵੀ ਬੜੀ ਤੇਜ਼ੀ ਦੇ ਨਾਲ ਬਦਲ ਰਹੀਆਂ, ਪਰ ਅਗਲੇ ਸਮੇਂ ਦੇ ਵਿੱਚ ਸਾਡੇ ਵਾਸਤੇ ਮੁੱਖ ਚੁਣੌਤੀਆਂ ਇਹੀ ਚਾਰ ਮੁਲਕ ਨੇ, ਚੀਨ, ਰੂਸ, ਭਾਰਤ ਅਤੇ ਈਰਾਨ। ਇਹਨਾਂ ਦੇ ਸੂਹੀਏ, ਇਹਨਾਂ ਦੀਆਂ ਏਜੰਸੀਆਂ Canada ਦੀ ਧਰਤੀ ਦੇ ਉੱਤੇ ਸਿਰਫ ਆਪਣਾ ਜਾਸੂਸੀ ਜਾਲ ਹੀ ਨਹੀਂ ਵਿਛਾ ਰਹੀਆਂ, ਇੱਥੇ ਬੰਦਿਆਂ ਨੂੰ ਵੀ ਡਰਾ ਰਹੀਆਂ ਆ ਤੇ ਆਪਣੇ ਮਕਸਦ ਪੂਰੇ ਕਰਨ ਦੇ ਵਾਸਤੇ ਧੱਕੇਸ਼ਾਹੀ ਕੀਤੀ ਜਾ ਰਹੀ ਆ। ਇਦੂੰ ਸਪਸ਼ਟ ਹੁਣ ਕਿਸੇ ਖੁਫੀਆ ਏਜੰਸੀ ਦਾ ਮੁਖੀ ਨਹੀਂ ਬੋਲ ਸਕਦਾ। ਜੇਕਰ ਫਿਰ ਵੀ ਸਾਡੇ ਸਿਆਸਤਦਾਨਾਂ ਦੇ ਬੋਲੇ ਕੰਨਾਂ ਤੇ ਜੂੰ ਨਹੀਂ ਸਰਕਦੀ, ਤਾਂ ਫਿਰ ਲੋਕਾਂ ਨੂੰ ਚਾਹੀਦਾ ਕਿ ਇਹਨਾਂ ਤੋਂ ਜਵਾਬ ਮੰਗਣ। ਇਸ ਦੇ ਨਾਲ ਹੀ ਆਪਾਂ ਗੱਲ ਅਮਰੀਕਾ ਦੀ ਕਰੀਏ ਤਾਂ 43 ਦਿਨਾਂ ਤੋਂ ਜਾਰੀ ਸਰਕਾਰੀ ਸ਼ਟਡਾਊਨ ਜਿਹੜਾ ਜੀ ਉਹ ਖੁੱਲ੍ਹ ਗਿਆ ਹੈ, ਉਹਦਾ ਭੋਗ ਪੈ ਗਿਆ ਹੈ। 43 ਦਿਨ ਬਹੁਤੇ ਸਰਕਾਰੀ ਕਰਮਚਾਰੀਆਂ ਨੂੰ ਤਨਖਾਹ ਤੋਂ ਬਿਨਾਂ ਗੁਜ਼ਾਰਨੇ ਪਏ ਆ। ਬਹੁਤ ਸਾਰਾ ਕੰਮਕਾਰ ਪ੍ਰਭਾਵਿਤ ਹੋਇਆ, ਕਿਉਂਕਿ ਬਿਨਾਂ ਤਨਖਾਹ ਤੋਂ ਬਹੁਤ ਸਾਰੇ ਅਦਾਰੇ ਕੰਮ ਕਰਕੇ ਰਾਜ਼ੀ ਨਹੀਂ ਸੀ। ਜਿਹੜੇ ਜ਼ਰੂਰੀ ਕੰਮ ਸੀਗੇ, ਮੁਲਾਜ਼ਮ ਸੀ, ਉਹਨਾਂ ਨੂੰ ਤਨਖਾਹਾਂ ਮਿਲ ਰਹੀਆਂ ਸੀ। ਇਹਦੇ ਨਾਲ ਹਵਾਈ ਅੱਡਿਆਂ 'ਤੇ ਬਹੁਤ ਖੱਜਲ ਖੁਆਰੀ ਹੋਈ ਆ। ਜਿਹੜੇ ਮਹਿਕਮੇ ਸਰਕਾਰ ਦੇ ਅਧੀਨ ਆਉਂਦੇ ਆ, ਹਵਾਈ ਅੱਡਿਆਂ ਦੀ ਦੇਖ ਰੇਖ ਕਰਦੇ ਆ, ਉਹਨਾਂ ਦੇ ਕਰਮਚਾਰੀ ਜਿਹੜੇ ਆ ਉਹ ਪੂਰੀ ਤਰ੍ਹਾਂ ਕੰਮ ਨਹੀਂ ਸੀ ਕਰ ਰਹੇ। ਕਈ ਫਲਾਈਟਸ ਕੈਂਸਲ ਹੋਈਆਂ, ਕਈ ਡਿਲੇ ਹੋਈਆਂ, ਕਈਆਂ ਦੇ ਉੱਤੇ ਖਤਰਾ ਬਣਿਆ ਹੋਇਆ ਸੀਗਾ। ਹੁਣ ਇਹ ਸ਼ਟਡਾਊਨ ਖੁੱਲ੍ਹਣ ਤੋਂ ਬਾਅਦ ਸਾਰਾ ਕੁਝ ਨੋਰਮਲ ਹੋ ਜਾਊਗਾ। ਬਹੁਤ ਸਾਰੇ ਲੋਕਾਂ ਨੂੰ ਵੈਲਫੇਅਰ ਦੇ ਚੈੱਕ ਨਹੀਂ ਸੀ ਮਿਲ ਰਿਹਾ, ਫੂਡ ਸਟੈਂਪਸ ਨਹੀਂ ਸੀ ਮਿਲ ਰਹੀਆਂ, ਸਰਕਾਰੀ ਕੰਮ ਕਈਆਂ ਨੇ ਕਰਵਾਉਣੇ ਹੁੰਦੇ ਆ ਦਫ਼ਤਰਾਂ ਵਿੱਚ ਜਾ ਕੇ, ਉਹ ਨਹੀਂ ਸੀ ਹੋ ਰਹੇ। ਸੋ ਇਹ ਸ਼ਟਡਾਊਨ ਜਿਹੜਾ ਜੀ 43 ਦਿਨਾਂ ਤੋਂ ਬਾਅਦ ਖਤਮ ਹੋਇਆ ਤੇ ਰਾਸ਼ਟਰਪਤੀ ਟਰੰਪ ਨੇ ਬਕਾਇਦਾ ਇਹਦੇ ਉੱਤੇ ਦਸਤਖਤ ਕਰ ਦਿੱਤੇ ਆ। ਸਮਝੌਤਾ ਹੋ ਗਿਆ ਦੋਵਾਂ ਪਾਰਟੀਆਂ ਦੇ ਵਿਚਾਲੇ। ਸੱਤਾਧਾਰੀ ਰਿਪਬਲਿਕਨਸ, ਵਿਰੋਧੀ ਡੈਮੋਕਰੈਟਸ ਜਿਹੜੀਆਂ ਮੰਗਾਂ ਨੂੰ ਲੈ ਕੇ ਅੜੇ ਹੋਏ ਸੀਗੇ, ਉਹਨਾਂ ਦੇ ਵਿੱਚ ਕਿਸੇ ਨਾ ਕਿਸੇ ਨੈਗੋਸ਼ੀਏਸ਼ਨ ਦੇ ਤਰੀਕੇ ਨਾਲ ਸਮਝੌਤਾ ਹੋ ਗਿਆ ਤੇ ਇਸ ਤੋਂ ਬਾਅਦ ਇਹ ਸ਼ਟਡਾਊਨ ਜਿਹੜਾ ਖੋਲ੍ਹ ਦਿੱਤਾ ਗਿਆ ਜੀ। ਇਸ ਦੇ ਨਾਲ ਹੀ ਆਪਾਂ ਅਮਰੀਕਾ ਦੀ ਹੀ ਗੱਲ ਕਰੀਏ, ਐਪਸਟਾਈਨ ਫਾਈਲਜ਼ ਦੀ। ਇਹ ਮੁੱਦਾ ਬੜੇ ਲੰਮੇ ਸਮੇਂ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਆ। ਇੱਕ ਧਨਾਢ ਜੈਫਰੀ ਐਪਸਟਾਈਨ, ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਸੀਗਾ ਕਿ ਉਹ ਇਜ਼ਰਾਈਲੀ ਏਜੰਸੀ ਦੇ ਜਾਸੂਸ ਸੀਗੇ, ਉਹਨਾਂ ਦੇ ਉੱਤੇ ਦੋਸ਼ ਇਹ ਲੱਗੇ ਸੀਗੇ ਕਿ ਉਹ ਵੱਡੇ ਅਮੀਰਾਂ, ਮਸ਼ਹੂਰ ਹਸਤੀਆਂ, ਸੈਲੈਬ੍ਰਿਟੀ ਜਿਹਨਾਂ ਨੂੰ ਕਹਿੰਦੇ ਆ, ਤੇ ਸਿਆਸਤਦਾਨਾਂ ਨੂੰ ਨੌਜਵਾਨ ਲੜਕੀਆਂ ਤੇ ਛੋਟੇ ਬੱਚੇ ਸਪਲਾਈ ਕਰਿਆ ਕਰਦੇ ਸਨ। ਸੋ ਐਪਸਟਾਈਨ ਦੇ ਬਾਰੇ ਕਿਹਾ ਜਾਂਦਾ ਕਿ ਉਹਦੇ ਕੋਲ ਇੱਕ ਲਿਸਟ ਬਣਾਈ ਹੋਈ ਸੀ ਵੀ ਕਿਹੜੇ ਕਿਹੜੇ ਬੰਦੇ ਨੂੰ ਮੈਂ ਗਲਤ ਕੰਮਾਂ ਦੇ ਵਿੱਚ ਫਸਾਇਆ ਹੋਇਆ। ਉਹਦੇ ਆਧਾਰ ਦੇ ਉੱਤੇ ਫਿਰ ਉਹ ਬਲੈਕਮੇਲ ਕਰਦੇ ਸੀਗੇ ਆਪਣੇ ਸਾਥੀਆਂ ਨੂੰ। 2019 ਦੇ ਵਿੱਚ ਉਹਦੀ ਮੌਤ ਹੋ ਗਈ ਸੀ, ਜਿਹਨੂੰ ਇਹ ਕਿਹਾ ਗਿਆ ਸੀ ਅਫੀਸ਼ੀਅਲੀ ਕਿ ਉਹਨੇ ਆਤਮ ਹੱਤਿਆ ਕਰ ਲਈ ਆ, ਪਰ ਬਹੁਤੇ ਲੋਕ ਇਹ ਮੰਨਦੇ ਆ ਕਿ ਉਹਦਾ ਕਤਲ ਕੀਤਾ ਗਿਆ ਸੀ, ਕਿਉਂਕਿ ਉਹ ਆਪਣੇ ਗਾਹਕਾਂ ਦੀ ਸੂਚੀ ਜਾਰੀ ਕਰਨ ਦੀ ਗੱਲ ਕਰ ਰਹੇ ਸੀਗੇ। ਸੋ ਆਪਣੇ ਗਾਹਕਾਂ ਦੀ ਰੱਖਿਆ ਕਰਨ ਦੇ ਵਾਸਤੇ ਜਿਹੜਾ ਇਹ ਸੂਚੀ ਤਿਆਰ ਕੀਤੀ ਗਈ ਸੀਗੀ, ਉਹਦੇ ਵਾਸਤੇ ਹੀ ਜੈਫਰੀ ਐਪਸਟਾਈਨ ਨੂੰ ਮਾਰ ਦਿੱਤਾ ਗਿਆ। ਸੋ ਜਦੋਂ ਟਰੰਪ ਨੇ ਰਾਸ਼ਟਰਪਤੀ ਬਣਨਾ ਸੀ, ਉਹਨਾਂ ਨੇ ਇਹ ਭਰੋਸਾ ਦਿਵਾਇਆ ਸੀਗਾ ਕਿ ਐਪਸਟਾਈਨ ਫਾਈਲਜ਼ ਜਨਤਕ ਕੀਤੀਆਂ ਜਾਣਗੀਆਂ। ਸੋ ਉਹ ਹੁਣ ਜਨਤਕ ਹੋ ਚੁੱਕੀਆਂ ਆ। 20,000 ਦੇ ਕਰੀਬ ਸਫ਼ਿਆਂ ਦੇ ਦਸਤਾਵੇਜ਼ ਜਿਹੜੇ ਨੇ ਉਹ ਲੋਕਾਂ ਨੂੰ ਦਿਖਾਉਣ ਵਾਸਤੇ ਖੋਲ੍ਹ ਦਿੱਤੇ ਗਏ ਆ। ਇਹਦੇ ਵਿੱਚ 1500 ਵਾਰੀ ਇਹਨਾਂ ਰਿਪੋਰਟਸ ਦੇ ਵਿੱਚ ਟਰੰਪ ਦਾ ਨਾਮ ਆਇਆ ਤੇ ਉਹਦੇ ਵਿੱਚ ਜਿਹੜੇ ਵਿਰੋਧੀ ਆ ਉਹ ਇਸ ਗੱਲ ਕਰਕੇ ਹੁਣ ਰੌਲੀ ਪਾ ਰਹੇ ਆ। ਡੈਮੋਕਰੇਟ ਕਹਿੰਦੇ ਵੀ 1500 ਵਾਰੀ ਟਰੰਪ ਦਾ ਨਾਂ ਆਇਆ ਤੇ ਟਰੰਪ ਦੇ ਹਮਾਇਤੀ ਕਹਿ ਰਹੇ ਵੀ ਇਹ ਦੱਸੋ ਸਹੀ ਵੀ ਨਾਂ ਆਇਆ ਕਿਉਂ ਆ, ਵੀ ਉਹਦੇ ਵਿੱਚ ਕੋਈ ਨਾਲ ਜਿਹੜਾ ਤੁਸੀਂ ਇਹ ਵੀ ਦੱਸੋ ਵੀ ਉਹਦਾ ਵੇਰਵਾ ਕੀ ਆ, ਕਿਸ ਸੰਦਰਭ ਦੇ ਵਿੱਚ ਇਹ ਨਾਂ ਜਿਹੜਾ ਆਇਆ ਆ। ਤੇ ਜਿਹੜੇ ਡੈਮੋਕਰੇਟਸ ਨੇ ਉਹ ਕਹਿੰਦੇ ਵੀ ਇਹਦੇ ਵਿੱਚ ਕੁਝ ਈਮੇਲਸ ਜਿਹੜੀਆਂ ਤਿੰਨ ਨੇ ਖਾਸ ਕਰਕੇ, ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਐਪਸਟਾਈਨ ਵੱਲੋਂ ਕਿ ਟਰੰਪ ਨੂੰ ਇਹਨਾਂ ਕੁੜੀਆਂ ਬਾਰੇ ਪਤਾ ਸੀਗਾ। ਪਰ ਜਿਹੜੇ ਟਰੰਪ ਦੇ ਹਮਾਇਤੀ ਨੇ, ਰਿਪਬਲਿਕਨਸ ਨੇ, ਉਹ ਕਹਿੰਦੇ ਗਲਤ ਤਰ੍ਹਾਂ ਦਾ ਵਰਤਾਂਤ ਡੈਮੋਕਰੇਟਸ ਵੱਲੋਂ ਘੜਿਆ ਜਾ ਰਿਹਾ ਆ। ਜਿਹੜੇ ਸੰਦਰਭ ਦੇ ਵਿੱਚ ਗੱਲ ਕੀਤੀ ਗਈ ਆ ਇਹਨਾਂ ਈਮੇਲ ਦੇ ਵਿੱਚ, ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਆ, ਟਰੰਪ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਚੱਲੀਆਂ ਜਾ ਰਹੀਆਂ। ਸੋ 20,000 ਦੇ ਕਰੀਬ ਇਹ ਦਸਤਾਵੇਜ਼ ਨੇ ਜਿਨ੍ਹਾਂ ਨੂੰ ਖੰਗਾਲਣ ਵਾਸਤੇ ਟਾਈਮ ਲੱਗੂਗਾ ਤੇ ਉਸ ਤੋਂ ਬਾਅਦ ਕੁਝ ਹੋਰ ਗੱਲਾਂ ਵੀ ਸਾਹਮਣੇ ਆ ਸਕਦੀਆਂ ਆ। ਅਮਰੀਕਾ ਦੇ ਬਹੁਤ ਸਾਰੇ ਸਿਆਸਤਦਾਨ, ਅਮਰੀਕਾ ਦੇ ਬਹੁਤ ਸਾਰੇ ਅਮੀਰ, ਅਮਰੀਕਾ ਦੀਆਂ ਬਹੁਤ ਸਾਰੀਆਂ ਸੈਲੈਬ੍ਰਿਟੀਜ਼, ਜਿਨ੍ਹਾਂ ਦੇ ਵਿੱਚ ਗਾਉਣ ਵਾਲੇ, ਹਾਲੀਵੁੱਡ ਦੇ ਅਦਾਕਾਰ, ਉਹਨਾਂ ਬਾਰੇ ਬਹੁਤ ਕੁਝ ਐਪਸਟਾਈਨ ਫਾਈਲਜ਼ ਵਿੱਚੋਂ ਬਾਹਰ ਆ ਸਕਦਾ ਆ ਕਿ ਕਿਵੇਂ ਇਹ ਅਮੀਰਾਂ ਦੀਆਂ ਪਾਰਟੀਆਂ ਦੇ ਵਿੱਚ ਕੁੱਤੇ ਕੰਮ ਕਰਦੇ ਰਹੇ ਆ ਜੀ। ਸੋ ਜੇਕਰ ਗੱਲ ਦੀ ਆਪਾਂ ਐਪਸਟਾਈਨ ਫਾਈਲਜ਼ ਦੀ ਕਰੀਏ ਤਾਂ ਜਿੱਥੇ ਇਹਦੇ ਵਿੱਚ ਅਮਰੀਕਨ ਲੋਕਾਂ ਦਾ ਨਾਂ ਆਉਣਾ, ਸਿਆਸਤਦਾਨਾਂ ਦਾ, ਸੈਲੈਬ੍ਰਿਟੀਜ਼ ਦਾ, ਤਾਂ ਉੱਥੇ ਦੁਨੀਆ ਭਰ ਦੇ ਜਿਹੜੇ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਵਿਦੇਸ਼ ਮੰਤਰੀ, ਐਮਬੈਸਡਰ ਅਤੇ ਅਮੀਰ ਤੇ ਹੋਰ ਮਸ਼ਹੂਰ ਹਸਤੀਆਂ, ਉਹਨਾਂ ਦਾ ਜ਼ਿਕਰ ਵੀ ਵਾਰ-ਵਾਰ ਹੋ ਰਿਹਾ ਆ। ਤੇ ਭਾਰਤ ਵੀ ਤੋਂ ਭਿੱਜ ਨਹੀਂ ਆ। ਭਾਰਤ ਦੇ ਵਿੱਚ ਭਾਜਪਾ ਦੇ ਮੰਤਰੀ ਹਰਦੀਪ ਪੁਰੀ, ਉਹਨਾਂ ਦਾ ਨਾਮ ਵੀ ਇਸ ਈਮੇਲ ਦੇ ਵਿੱਚ ਆ ਰਿਹਾ ਆ। ਸੋ ਇੱਕ ਈਮੇਲ ਬਕਾਇਦਾ ਜਿਹੜੀ ਜਨਤਕ ਹੋਈ ਆ, ਉਹਦੇ ਵਿੱਚ ਜੈਫਰੀ ਐਪਸਟਾਈਨ ਵੱਲੋਂ ਇੱਕ ਅਨਨੋਨ ਬੰਦੇ ਨੂੰ ਈਮੇਲ ਕੀਤੀ ਗਈ ਆ। ਉਹਦੇ ਵਿੱਚ ਕੁਝ ਵੱਡੇ ਲੋਕ, ਜਿਹਨਾਂ 'ਚ ਕੁਝ ਮੁਲਕਾਂ ਦੇ ਪ੍ਰਧਾਨ ਮੰਤਰੀ, ਐਮਬੈਸਡਰ, ਉਹਨਾਂ ਨੂੰ ਕੁੜੀਆਂ ਦੇਣ ਦੀ ਗੱਲ ਕੀਤੀ ਗਈ ਹੈ ਤੇ ਇਹਦੇ ਵਿੱਚ ਹਰਦੀਪ ਪੁਰੀ ਦਾ ਨਾਮ ਵੀ ਜਿਹੜਾ ਆ ਸ਼ਾਮਲ ਆ। ਸੋ ਇਸ ਲਿਸਟ ਦੇ ਵਿੱਚ ਹਰਦੀਪ ਪੁਰੀ, ਜਿਹੜੇ ਕਿ ਭਾਜਪਾ ਦੇ ਹੁਣ ਆਗੂ ਨੇ, ਉਸ ਵੇਲੇ ਉਹ ਭਾਰਤ ਦੇ ਵਿੱਚ ਅੱਡ ਅੱਡ ਸਰਕਾਰੀ ਅਹੁਦਿਆਂ ਤੇ ਰਹੇ ਆ। UN ਯਾਨੀ ਕਿ ਸੰਯੁਕਤ ਰਾਸ਼ਟਰ ਦੇ ਵਿੱਚ ਵੀ ਉਹ ਭਾਰਤ ਦੇ ਰਾਜਦੂਤ ਰਹੇ ਆ। ਸੋ ਉਹਨਾਂ ਦਾ ਅਮਰੀਕਾ ਅਕਸਰ ਆਉਣਾ ਜਾਣਾ ਸੀਗਾ। ਸੋ ਵੱਡਿਆਂ ਲੋਕਾਂ ਦੇ ਨਾਲ ਸੰਬੰਧ ਸੀਗੇ। ਸੋ ਹਰਦੀਪ ਪੁਰੀ ਦਾ ਨਾਂ ਇਸ ਲਿਸਟ ਦੇ ਵਿੱਚ ਆਉਣਾ ਇੱਕ ਬਹੁਤ ਵੱਡੇ ਅਚੰਭੇ ਵਾਲੀ ਗੱਲ ਆ ਕਿ ਉਹ ਆਪਣੇ ਆਪ ਨੂੰ ਖੁਦ ਉਹ ਬਹੁਤ ਰੱਬ ਦਾ ਬੰਦਾ ਕਹਿ ਕੇ ਪ੍ਰਮੋਟ ਕਰਦੇ ਆ ਤੇ ਹਾਲ ਹੀ ਦੇ ਵਿੱਚ ਗੁਰੂ ਸਾਹਿਬ ਦੇ ਜਿਹੜੇ ਜੋੜੇ ਆ, ਉਹਨਾਂ ਨੂੰ ਲੈ ਕੇ ਵੀ ਉਹਨਾਂ ਨੇ ਕਾਫੀ ਆਪਣੀ ਪ੍ਰਮੋਸ਼ਨ ਕੀਤੀ ਸੀਗੀ। ਸੋ ਜਿਹੜਾ ਇਸ ਈਮੇਲ ਦਾ ਵੇਰਵਾ ਆ, ਉਹਦੇ ਵਿੱਚ ਲੜਕੀਆਂ ਸਪਲਾਈ ਕਰਨ ਦੀ ਗੱਲ ਵੀ ਆ, ਅੱਡ ਅੱਡ ਮੁਲਕਾਂ ਦੇ ਬੰਦਿਆਂ ਦੀ ਗੱਲ ਵੀ ਆ, ਤੇ ਉਹਦੇ ਵਿੱਚ ਬਕਾਇਦਾ ਹਰਦੀਪ ਪੁਰੀ ਦਾ ਨਾਮ ਲਿਖ ਕੇ ਬਰੈਕਟ ਵਿੱਚ ਭਾਰਤ ਤੋਂ ਲਿਖ ਕੇ ਦੱਸਿਆ ਆ। ਸੋ ਜੇਕਰ ਹਰਦੀਪ ਪੁਰੀ ਵੀ ਇਸ ਕੁੱਤਪੁਣੇ ਵਿੱਚ ਸ਼ਾਮਲ ਆ ਤਾਂ ਬੜੀ ਹੀ ਸ਼ਰਮਸਾਰੀ ਵਾਲੀ ਗੱਲ ਹੋਣੀ ਆ। ਤੇ ਇਹਦੇ ਵਿੱਚ ਮੈਂ ਜਿਵੇਂ ਦੱਸਿਆ ਕਿ ਆਉਣ ਵਾਲੇ ਸਮੇਂ 'ਚ ਹੋਰ ਹਜੇ ਦਸਤਾਵੇਜ਼ ਜਿਹੜੇ ਆ ਪੜ੍ਹੇ ਜਾਣੇ ਆ, ਉਹਨਾਂ 'ਚੋਂ ਨਵੀਆਂ ਨਵੀਆਂ ਗੱਲਾਂ ਆਉਣੀਆਂ ਆ, ਤੇ ਹੋ ਸਕਦਾ ਕਿ ਭਾਰਤ ਦੇ ਵਿੱਚੋਂ ਕੋਈ ਹੋਰ ਵੱਡੇ ਲੀਡਰ, ਅਦਾਕਾਰ, ਕਲਾਕਾਰ ਜਾਂ ਪ੍ਰਮੁੱਖ ਹਸਤੀਆਂ, ਅਮੀਰ ਜਿਹੜੇ ਆ ਸ਼ਾਮਲ ਹੋ ਸਕਦੇ ਆ। ਇੱਕ ਹੋਰ ਈਮੇਲ ਆ ਜਿਹਦੇ ਵਿੱਚ ਜੈਫਰੀ ਐਪਸਟਾਈਨ ਦਾ ਮੋਦੀ ਦੇ ਕਰੀਬੀ ਅਡਾਨੀ ਦੇ ਨਾਲ ਵੀ ਜਿਹੜਾ ਆ ਸੰਬੰਧ ਦੱਸਿਆ ਜਾ ਰਿਹਾ ਆ। ਕੁਝ ਈਮੇਲਸ ਜਿਹੜੀਆਂ ਅਡਾਨੀ ਅਤੇ ਜੈਫਰੀ ਐਪਸਟਾਈਨ ਦੇ ਵਿਚਾਲੇ ਹੋਈਆਂ ਆ, ਸੋ ਉਹ ਹਜੇ ਪੂਰੀ ਤਰ੍ਹਾਂ ਬਾਹਰ ਨਹੀਂ ਆਈਆਂ, ਸਿਰਫ ਉਹਦਾ ਕੁਝ ਹਿੱਸਾ ਬਾਹਰ ਆਇਆ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਹੋਰ ਜਾਣਕਾਰੀ, ਕੁਝ ਹੋਰ ਅਮੀਰ ਲੋਕ, ਕੁਝ ਹੋਰ ਮਸ਼ਹੂਰ ਹਸਤੀਆਂ ਭਾਰਤ ਨਾਲ ਸੰਬੰਧਿਤ ਤੇ ਹੋਰ ਮੁਲਕਾਂ ਨਾਲ ਸੰਬੰਧਿਤ, ਉਹਨਾਂ ਦੇ ਚਿਹਰੇ ਵੀ ਨੰਗੇ ਹੋ ਸਕਦੇ ਨੇ ਜੀ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਆਰਐਸਐਸ ਦੀ, ਰਾਸ਼ਟਰੀ ਸਵੈਮ ਸੇਵਕ ਸੰਘ, ਤੇ ਜਿਹੜਾ ਕਿ ਭਾਰਤ ਵਿੱਚ ਬਹੁਤ ਲੰਮਾ ਸਮਾਂ ਬੈਨ ਰਿਹਾ, ਪਾਬੰਦੀਸ਼ੁਦਾ ਜਥੇਬੰਦੀ ਰਹੀ ਹੈ ਇਹ, ਕਿਉਂਕਿ ਇਹਨਾਂ ਉੱਤੇ ਦੋਸ਼ ਲੱਗਦੇ ਰਹੇ ਸੀ ਕਿ ਲੋਕਾਂ ਨੂੰ ਭੜਕਾਉਂਦੇ ਆ, ਮਰਵਾਉਂਦੇ ਆ, ਅੱਤਵਾਦੀ ਜਥੇਬੰਦੀ ਆ। ਪਰ ਜਦੋਂ ਫਿਰ ਇਹਨਾਂ ਦਾ ਸੱਤਾ ਦੇ ਵਿੱਚ ਹੱਥ ਪੈ ਗਿਆ, ਭਾਜਪਾ ਦੀ ਸਰਕਾਰ ਬਣ ਗਈ, ਹੁਣ ਉਹੀ ਆਰਐਸਐਸ ਆ ਕਿ ਉਹ ਇਸ ਵੇਲੇ ਸਰਕਾਰ ਚਲਾ ਰਹੀ ਹੈ ਪਿੱਛੇ ਬਹਿ ਕੇ ਅਤੇ ਹਰ ਕੁਝ ਉਹ ਕਰ ਰਹੀ ਆ ਭਾਰਤ ਦੇ ਵਿੱਚ, ਜਿਹਦੇ ਉੱਤੇ ਅੱਗੇ ਉਹਨਾਂ ਦੇ ਉੱਤੇ ਬੈਨ ਲੱਗਾ ਹੋਇਆ ਸੀਗਾ। ਚਾਹੇ ਉਹ ਮਜ਼ਦੂਰ ਨੇ, ਚਾਹੇ ਕਿਸਾਨ ਨੇ, ਚਾਹੇ ਸਿੱਖਿਆ ਪ੍ਰਬੰਧ ਆ, ਹਰ ਥਾਂ ਉਹ ਆਪਣੀ ਸੋਚ ਅਤੇ ਆਪਣਾ ਗਲਬਾ ਵਧਾ ਰਹੇ ਆ। ਅਮਰੀਕਾ ਦੀ ਇੱਕ ਮੀਡੀਆ ਕੰਪਨੀ ਆ ਪ੍ਰਿਜ਼ਮ, ਉਹਨਾਂ ਨੇ ਇੱਕ ਖੋਜ ਕਰਕੇ ਰਿਪੋਰਟ ਛਾਪੀ ਆ। ਉਹਦੇ ਵਿੱਚ ਉਹਨਾਂ ਨੇ ਖੁਲਾਸਾ ਕਰ ਦਿੱਤਾ ਕਿ ਜਿਹੜੀ ਰਾਸ਼ਟਰੀ ਸਵੈਮ ਸੇਵਕ ਸੰਘ, ਜਿਹੜੀ ਆਰਐਸਐਸ ਆ, ਉਹਨਾਂ ਨੇ ਅਮਰੀਕਾ ਦੇ ਵਿੱਚ ਲੌਬੀ ਕਰਨ ਦੇ ਵਾਸਤੇ ਬੜੀ ਮਹਿੰਗੀ ਫਰਮ ਜਿਹੜੀ ਆ ਹਾਇਰ ਕੀਤੀ ਆ ਤੇ ਉਹਨੂੰ ਬਹੁਤ ਰਕਮ ਜਿਹੜੀ ਆ ਉਹ ਦਿੱਤੀ ਆ। ਸੋ ਇਹ ਇੱਕ ਸਿਖਰੇ ਪੱਧਰ ਦੀ ਲੌਬਿਸਟ ਫਰਮ ਹੈਗੀ ਆ ਜੀ, ਸਕੁਆਇਰ ਪੈਟਨ ਬੌਗਜ਼, ਜਿਹਨੂੰ ਸ਼ਾਰਟ ਟਰਮ ਦੇ ਵਿੱਚ SPB ਕਿਹਾ ਜਾਂਦਾ। ਇਹਨੂੰ ਆਰਐਸਐਸ ਨੇ ਹਾਇਰ ਕੀਤਾ, ਪਰ ਇਹ ਤੱਕ ਜਿਹੜੇ ਪੈਸੇ ਪਹੁੰਚਾਏ ਗਏ ਆ ਉਹ ਵਲ ਪਾ ਕੇ ਪਹੁੰਚਾਏ ਗਏ ਆ। ਸੋ ਲੌਬਿਸਟ ਫਰਮ ਦਾ ਮਤਲਬ ਇਹ ਹੁੰਦਾ, ਪੱਛਮੀ ਮੁਲਕਾਂ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਜਾਂ ਜਥੇਬੰਦੀਆਂ ਨੇ, ਉਹ ਉੱਥੋਂ ਦੀ ਸਰਕਾਰ ਤੱਕ ਆਪਣਾ ਪ੍ਰਭਾਵ ਬਣਾਉਣ ਵਾਸਤੇ ਲੌਬੀ ਕਰਦੀਆਂ ਆ। ਸੋ ਇਹਨਾਂ ਮੁਲਕਾਂ ਦੇ ਵਿੱਚ ਇਹ ਕਾਨੂੰਨ ਨੇ ਕਿ ਜੇਕਰ ਕਿਸੇ ਨੇ ਕਿਸੇ ਦੇ ਖਾਤਰ ਬੋਲਣਾ ਆ, ਕਿਸੇ ਦੀ ਖਾਤਰ ਲੌਬੀ ਕਰਨੀ ਆ, ਉਹਦਾ ਪ੍ਰਭਾਵ ਸਿਰਜਣਾ ਆ, ਤਾਂ ਬਕਾਇਦਾ ਸਰਕਾਰ ਕੋਲ ਰਜਿਸਟਰੀ ਕਰਾਉਣੀ ਪੈਂਦੀ ਆ ਵੀ ਹਾਂ, ਅਸੀਂ ਫਲਾਣੀ ਜਥੇਬੰਦੀ ਲਈ ਕੰਮ ਕਰ ਰਹੇ ਹਾਂ ਜਾਂ ਫਲਾਣੀ ਸਰਕਾਰ ਲਈ ਕੰਮ ਕਰ ਰਹੇ ਹਾਂ ਤੇ ਅਸੀਂ ਉਹਦੇ ਬਿਹਾਫ ਦੇ ਉੱਤੇ ਤੁਹਾਡੇ ਨਾਲ ਮਿਲਣਾ ਗਿਲਣਾ ਚਾਹੁੰਦੇ ਆ, ਉਹਦਾ ਰਿਕਾਰਡ ਰੱਖਿਆ ਜਾਂਦਾ। ਸੋ ਅਮਰੀਕਾ ਦੇ ਕਾਂਗਰਸਮੈਨਾਂ ਨੂੰ ਪ੍ਰਭਾਵਿਤ ਕਰਨ ਦੇ ਵਾਸਤੇ ਆਰਐਸਐਸ ਨੇ ਉਹ ਕੰਪਨੀ ਚੁਣੀ ਆ ਜਿਹੜੀ ਕਿ ਪਾਕਿਸਤਾਨ ਦੇ ਵਾਸਤੇ ਵੀ ਲੌਬੀ ਕਰਦੀ ਆ, ਜਿਹਦਾ ਨਾਂ SPB ਆ। ਸੋ ਇਹਨੂੰ ਪੈਸੇ ਦੇਣ ਵਾਸਤੇ ਪਹਿਲਾਂ ਵਨ ਪਲੱਸ ਸਟ੍ਰੈਟਜੀਜ਼ ਨਾਂ ਦੀ ਇੱਕ ਕੰਪਨੀ ਹਾਇਰ ਕੀਤੀ ਗਈ। ਆਰਐਸਐਸ ਨੇ ਪਹਿਲਾਂ ਉਹਨਾਂ ਨੂੰ ਪੈਸੇ ਦਿੱਤੇ, ਉਹਨਾਂ ਨੇ ਗਾਂਹ ਫਿਰ ਵਲ ਪਾ ਕੇ, ਘੁਮਾ ਕੇ ਪੈਸੇ ਜਿਹੜੇ ਇਹਨਾਂ ਤੱਕ ਪਹੁੰਚਾਏ ਆ। ਤਕਰੀਬਨ $3,30,000 ਅਮਰੀਕਨ ਜਿਹੜਾ ਜੀ ਉਹਦਾ ਭੁਗਤਾਨ ਕੀਤਾ ਗਿਆ ਤਾਂ ਕਿ ਅਮਰੀਕਨ ਕਾਂਗਰਸਮੈਨਾਂ ਦੇ ਮਨਾਂ ਵਿੱਚ ਆਰਐਸਐਸ ਦੇ ਪ੍ਰਤੀ ਪਿਆਰ ਪੈਦਾ ਕੀਤਾ ਜਾ ਸਕੇ। ਸੋ ਇਹ ਲੌਬੀ ਦਾ ਕੰਮ ਇਹ ਹੁੰਦਾ ਕਿ ਹੌਲੀ ਹੌਲੀ ਜਾਂ ਕਹਿ ਸਕਦੇ ਕਾਂਗਰਸਮੈਨ ਪੱਟੇ ਜਾਂਦੇ ਆ ਜਾਂ ਉਹਨਾਂ ਤੱਕ ਇਹ ਪ੍ਰਭਾਵ ਬਣਾਇਆ ਜਾਂਦਾ, ਉਹਨਾਂ ਨੂੰ ਕਨਵਿੰਸ ਕੀਤਾ ਜਾਂਦਾ ਆ। ਸੋ ਜਿਹੜੀ ਪ੍ਰਿਜ਼ਮ ਦੀ ਖੋਜੀ ਸਟੋਰੀ ਆ, ਉਹਦੇ ਵਿੱਚ ਇਹ ਕਹਿੰਦੇ ਆ ਕਿ ਇਸ ਕੰਪਨੀ ਨੂੰ ਆਰਐਸਐਸ ਨੇ $3,30,000 ਦਾ ਭੁਗਤਾਨ ਵਲ ਫੇਰ ਪਾ ਕੇ ਕੀਤਾ ਤੇ ਅਜਿਹਾ ਕਰਦਿਆਂ ਅਮਰੀਕਨ ਕਾਨੂੰਨਾਂ ਦੀ ਵੀ ਉਲੰਘਣਾ ਕੀਤੀ ਗਈ ਆ, ਕਿਉਂਕਿ ਆਰਐਸਐਸ ਲਈ ਕੰਮ ਕਰਨ ਵਾਲੀ ਇਸ ਲੌਬੀ ਫਰਮ ਨੇ ਕਿਤੇ ਵੀ ਦੱਸਿਆ ਨਹੀਂ ਕਿ ਉਹ ਆਰਐਸਐਸ ਦੇ ਵਾਸਤੇ ਇਹ ਲੌਬੀ ਕਰ ਰਹੀ ਆ। ਸੋ ਇਸ ਮਸਲੇ ਨੂੰ ਅੱਜ ਕਾਫੀ ਗਰਮਾਹਟ ਮਿਲੀ ਹੋਈ ਆ ਤੇ ਇੱਕ ਦਿਲਚਸਪ ਜਾਣਕਾਰੀ ਦੇ ਵਿੱਚੋਂ ਇਹ ਵੀ ਮਿਲੀ ਆ ਕਿ ਆਰਐਸਐਸ ਨੇ ਜਿਹੜਾ ਭੁਗਤਾਨ ਕੀਤਾ ਇਸ ਕੰਪਨੀ ਨੂੰ, ਉਹ ਅਮਰੀਕਨ ਡਾਲਰਾਂ ਦੇ ਵਿੱਚ ਜਾਂ ਭਾਰਤੀ ਰੁਪਈਆਂ ਵਿੱਚ ਨਹੀਂ ਕੀਤਾ, ਬਲਕਿ ਕ੍ਰਿਪਟੋ ਕਰੰਸੀ ਦੇ ਵਿੱਚ ਕੀਤਾ ਗਿਆ ਆ। ਸੋ ਇੱਕ ਰਵਾਇਤੀ ਜਿਹੜੀ ਆ ਵਿਚਾਰਧਾਰਾ ਨੂੰ ਸਮਰਪਿਤ ਜਥੇਬੰਦੀ ਆਪਣਾ ਭੁਗਤਾਨ ਕ੍ਰਿਪਟੋ ਨਾਲ ਕਰ ਰਹੀ ਆ। ਉਹ ਕਿਉਂ ਕਰ ਰਹੀ ਹੈ, ਉਹਨੂੰ ਕ੍ਰਿਪਟੋ ਲਈ ਇਹ ਪੈਸੇ ਕਿੱਥੋਂ ਆਏ, ਇਹ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਆ। ਤੇ ਕਮਾਲ ਦੀ ਗੱਲ ਹੈ ਕਿ ਉਹੀ ਫਰਮ ਜਿਹੜੀ ਆ ਪਾਕਿਸਤਾਨ ਲਈ ਲੌਬੀ ਕਰ ਰਹੀ ਆ, ਉਹੀ ਫਰਮ ਅਮਰੀਕਾ ਦੇ ਵਿੱਚ ਆਰਐਸਐਸ ਲਈ ਲੌਬੀ ਕਰ ਰਹੀ ਆ। ਸੋ ਸਵਾਲ ਜਿਹੜੇ ਖੜੇ ਹੁੰਦੇ ਨੇ ਉਹ ਇਹ ਨੇ ਕਿ ਆਰਐਸਐਸ ਦੇ ਕੋਲ ਇੰਨਾ ਪੈਸਾ ਆਇਆ ਕਿੱਥੋਂ? ਉਹ ਤਾਂ ਕਹਿੰਦੇ ਆ ਵੀ ਅਸੀਂ ਪੈਸੇ ਦੇ ਨਾਲ ਕੋਈ ਵਰਤੋਂ ਨਹੀਂ ਰੱਖਦੇ ਹੈਗੇ, ਤੇ ਫਿਰ ਜਿਹੜਾ ਭੁਗਤਾਨ ਕ੍ਰਿਪਟੋ ਕਰੰਸੀ ਦੇ ਵਿੱਚ ਕੀਤਾ ਗਿਆ ਆ, ਉਹਦੇ ਪ੍ਰਬੰਧ ਕਿੱਦਾਂ ਕੀਤੇ ਗਏ? ਸੋ ਆਖਰ ਆਰਐਸਐਸ ਨੇ ਕਿਹੜੀ ਹੈਸੀਅਤ ਦੇ ਵਿੱਚ ਇਸ ਫਰਮ ਦੇ ਨਾਲ ਠੇਕਾ ਕੀਤਾ ਆ, ਵੀ ਇੱਕ ਵੱਡਾ ਸਵਾਲ ਆ। ਆਰਐਸਐਸ ਭਾਰਤ ਦੇ ਵਿੱਚ ਰਜਿਸਟਰ ਤੱਕ ਨਹੀਂ ਆ, ਜਿਵੇਂ ਪਹਿਲਾਂ ਕਿਹਾ, ਇਹਦੇ ਉੱਤੇ ਭਾਰਤ ਵਿੱਚ ਬੈਨ ਵੀ ਰਿਹਾ ਆ। ਸੋ ਫਿਰ ਇਹ ਸਰੋਤਾਂ ਦੀ ਜਾਂਚ ਕੌਣ ਕਰੂਗਾ? ਇਹ ਕੌਣ ਪਤਾ ਲਾਊਗਾ ਵੀ ਕਿਤੇ ਮੋਦੀ ਸਰਕਾਰ ਵੱਲੋਂ ਇਹ ਪੇਮੈਂਟ ਕਿਸੇ ਤਰ੍ਹਾਂ ਘੁਮਾ ਕੇ ਤਾਂ ਨਹੀਂ ਕੀਤੀ ਗਈ, ਕੋਈ ਦੁਬਈ ਵਾਲਾ ਕਾਲਾ ਧਨ ਤਾਂ ਨਹੀਂ ਵਿੱਚ ਇਨਵੋਲਵ ਕੀਤਾ ਗਿਆ? ਸੋ ਬਹੁਤ ਸਾਰੇ ਸਵਾਲ ਆ ਜਿਨ੍ਹਾਂ ਦੀ ਜਾਂਚ ਦੀ ਲੋੜ ਹੈਗੀ ਆ। ਪਰ ਪ੍ਰਿਜ਼ਮ ਮੀਡੀਆ ਜਿਹੜਾ ਅਮਰੀਕਾ ਦਾ, ਉਹਨਾਂ ਨੇ ਬਕਾਇਦਾ ਇਹ ਖੁਲਾਸਾ ਬਾਹਰ ਕੱਢ ਕੇ ਦੱਸ ਦਿੱਤਾ ਕਿ ਆਰਐਸਐਸ ਵੱਲੋਂ ਆਪਣਾ ਅਕਸ ਸੁਧਾਰਨ ਦੇ ਵਾਸਤੇ, ਕਾਂਗਰਸਮੈਨਾਂ ਤੱਕ ਪਹੁੰਚ ਕਰਨ ਵਾਸਤੇ ਜਾਂ ਇਹ ਕਹਿ ਲਓ ਸਿੱਧੇ ਤਰੀਕੇ ਉਹਨਾਂ ਨੂੰ ਪੱਟਣ ਦੇ ਵਾਸਤੇ ਵੱਡੇ ਪੈਸੇ ਖਰਚੇ ਆ ਤੇ ਅਗਾਂਹ ਵੀ ਖਰਚੇ ਜਾਣੇ ਸਨ ਜੇਕਰ ਇਹ ਗੱਲ ਬਾਹਰ ਨਾ ਆ ਜਾਂਦੀ। ਸੋ ਇੱਥੇ ਹੀ ਆਪਾਂ ਪ੍ਰੋਗਰਾਮ ਅੱਜ ਦਾ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।